ਆਰ ਆਈਜ਼ ਦੇ ਕੰਸਰਨ ਆ।
ਹੂੰ ਹੂੰ
ਇਹ ਇੱਕ ਲੌਂਗ ਲਾਈਟਡ ਤੇ ਲੌਂਗ ਵੇਟਡ ਵਿਸ਼ਾ ਆ ਤੇ ਬੜਾ ਅਹਿਮ ਆ।
ਜੀ ਜੀ।
ਜੇ ਮੈਂ ਇਹਦੇ ਤੇ ਦੋ ਮਿੰਟ ਗੱਲ ਕਰਨੀ ਹੋਵੇ ਤੇ ਮੈਂ ਇਹ ਕਹਿ ਸਕਦਾ ਕਿ ਜਿਹਦੇ ਨਾਲ ਬੀਤੀ ਆ ਉਹਦੇ ਲਈ ਇਹ ਵਿਸ਼ਾ ਜਿਹੜਾ ਬੜਾ ਅਹਿਮ ਆ, ਤੇ ਜਿਹਦੇ ਨਾਲ ਨਾ ਕੁਝ ਬੀਤੀ ਹੋਵੇ, ਠੀਕ ਠਾਕ ਚੱਲ ਰਿਹਾ ਹੋਵੇ ਜਿਹਦਾ, ਉਹਦੇ ਲਈ ਹੋ ਸਕਦਾ ਹੈ ਨਾਰਮਲ ਗੱਲ ਹੋਵੇ।
ਹੂੰ ਹੂੰ ਹੂੰ। ਜੀ, ਪਰ ਉਹਦੇ ਨਾਲ ਵੀ ਬਾਈ ਇਹ ਚੀਜ਼ ਆ ਹੀ ਜਾਣੀ ਆ।
ਆ ਜਾਣੀ ਆ। ਫਿਰ ਇਹ ਇਹਦੀ ਗੱਲ ਮੈਂ ਇੱਕ ਗੱਲ ਕਹਾਂ ਕਿ ਜਿਹੜੇ ਕੁਝ ਕਹਿੰਦੇ ਲੋਕ ਵੀ ਸਰਕਾਰ ਕੁਝ ਕਰਦੀ ਆ ਤੇ ਫਿਰ ਇਹਦਾ ਆ ਆ ਮਕਸਦ ਹੋਏਗਾ ਕਿ ਕੋਈ ਵੀ ਜਿਹੜੀ ਪਾਲਿਸੀ ਐਨ ਆਰ ਆਈ ਦੇ ਲਈ ਆਉਂਦੀ ਆ, ਉਹਨੂੰ ਆਉਣ ਦਿਓ, ਉਹਨੂੰ ਜਿਹੜੇ ਅਜਮਾਓ, ਜਾਓ ਉੱਥੇ ਵਰਤੋ, ਫਿਰ ਆਪਾਂ ਕਮੈਂਟ ਕਰੀਏ ਕਿ ਕੋਈ ਇਦਾਂ ਦੀ ਗੱਲ ਹੈਗੀ ਆ ਜਾਂ ਨਹੀਂ।
ਹੂੰ। ਹੂੰ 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 ਸਹੀ ਗੱਲ ਹੈ।
ਠੀਕ ਹੈ ਜੀ।
ਹੂੰ ਹੂੰ ਹੂੰ
ਇੱਕ ਬੜਾ ਵੱਡਾ ਸੇਫਗਾਰਡ ਹੈ, ਜਦੋਂ ਵੀ ਸਮੇਂ-ਸਮੇਂ ਸਰਕਾਰਾਂ ਕੁਝ ਕਰਦੀਆਂ ਨੇ, ਉਹਨੂੰ ਅਸੀਂ ਐਨ ਆਰ ਆਈ ਪੋਜ਼ਿਟਿਵਲੀ ਲੈ ਕੇ ਇੱਕ ਵਾਰੀ ਉਹਨੂੰ ਨਾ ਅਪਲਾਈ ਜ਼ਰੂਰ ਕਰੀਏ।
ਜੀ ਬਾਈ।
ਮੇਰਾ ਇਹ ਮੰਨਣਾ ਆ।
ਜੀ।
ਠੀਕ ਹੈ ਜੀ, ਕਿਉਂਕਿ ਜਿਹਦੇ ਪਿੱਛੇ ਇੱਕ ਰਿਪੋਰਟ ਆਈ ਸੀ ਮਾਨ ਸਾਹਿਬ, ਉਹ ਸੀਗੀ ਕਿ ਜਿਹੜੇ ਐਨ ਆਰ ਆਈ ਦੀਆਂ ਜ਼ਮੀਨਾਂ ਆ, ਉਹ ਜਿਹੜੀਆਂ ਕਰੰਟ ਜਿਹੜੀਆਂ ਜ਼ਮੀਨਾਂ ਆ, ਉਹਦਾ ਬਿਲੀਅਨ ਜਿਹੜਾ ਰੁਪਈਆ ਆ ਉਹ ਦੱਬਿਆ ਹੋਇਆ ਵਾ ਐਨ ਆਰ ਆਈ ਦਾ ਉੱਥੇ, ਤੇ ਉਹਨਾਂ ਵਾਸਤੇ ਕੋਈ ਥਾਂ ਡਿਪਾਰਟਮੈਂਟ ਕੁਝ ਹੈਗੇ ਸੀ, ਲੇਕਿਨ ਸਿੱਧੇ ਤੌਰ ਤੇ ਐਕਸੈਸ ਨਹੀਂ ਸੀਗਾ।
ਹੂੰ ਹੂੰ ਜੀ ਜੀ।
ਬਹੁਤ ਸਾਰੇ ਲੋਕ ਮਹੀਨਿਆਂ ਬੱਧੀ ਉੱਥੇ ਧੱਕੇ ਖਾਂਦੇ ਆ, ਹਾਰ ਕੇ ਵਿਚਾਰੇ ਵਾਪਸ ਆ ਜਾਂਦੇ ਆ।
ਤੇ ਬਾਈ ਜੀ, ਇਹ ਤੁਹਾਡੀ ਗੱਲ ਦੇ ਵਿੱਚੋਂ ਗੱਲ ਨਿਕਲੀ ਆ, ਜਿਨ੍ਹਾਂ ਦਾ ਬੈਂਕ 'ਚ ਪੈਸਾ ਪਿਆ ਵਾ ਬਜ਼ੁਰਗਾਂ ਦਾ, ਮੈਂ ਕਹਿੰਦਾ ਵੀ ਉਹਨਾਂ ਦੇ ਜਵਾਕ ਇੱਥੋਂ ਪਾਵਰ ਆਫ ਅਟਾਰਨੀ ਵੀ ਲੈ ਕੇ ਜਾ ਕੇ ਕਢਾ ਕੇ ਦਿਖਾਣ, ਜੇ ਬੈਂਕਾਂ ਵਾਲੇ ਦੇ ਦੇਣ। ਉਹਨਾਂ ਨੇ ਕਹਿਣਾ ਨਹੀਂ ਜੀ, ਸਾਨੂੰ ਤਾਂ ਲੱਗਿਆ ਬੰਦਾ ਮਰ ਗਿਆ। ਤੁਹਾਡੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ, ਉਨੇ ਕੁ ਦਿਨ ਹੁੰਦੇ ਆ ਜਦੋਂ ਬੰਦਾ ਵਾਪਸ ਮੁੜ ਆਉਂਦਾ ਵਾ। ਸੋ ਇਹ ਕਈ ਕੇਸ ਜਿਹੇ ਆਪਣੇ ਸਾਹਮਣੇ ਆਏ, ਫਿਰ ਉਹਨਾਂ ਨੂੰ ਦੱਸਿਆ ਵੀ ਕਿਹੜਾ ਤਰੀਕਾ ਤੁਸੀਂ ਅਪਣਾਉਣਾ ਤਾਂ ਤੁਹਾਨੂੰ ਪੈਸੇ ਮਿਲਣੇ ਆ, ਉਹ ਵੀ ਜੇ ਤੁਹਾਡਾ ਪਰਿਵਾਰ ਦਾ ਬੰਦਾ ਜਿਉਂਦਾ, ਤੁਹਾਡਾ ਬਜ਼ੁਰਗ। ਜੇ ਬਜ਼ੁਰਗ ਚਲੇ ਗਿਆ, ਤੁਹਾਡੀ ਗੱਲ ਸਹੀ ਆ, ਪਤਾ ਨਹੀਂ ਬੈਂਕਾਂ 'ਚ ਕਿੰਨਾ ਐਨ ਆਰ ਆਈ ਦਾ ਪੈਸਾ ਰੁਲਦਾ ਵਾ ਜੀ।
ਬਿਲਕੁਲ। ਸੋ ਆਪਾਂ ਇਹ ਗੱਲ ਹੈਗੀ ਆ ਕਿ ਅਸੀਂ ਕਿਸੇ ਚੀਜ਼ ਨੂੰ ਪੋਜ਼ਿਟਿਵਲੀ ਲਈਏ ਤੇ ਇਹਨੂੰ ਅਪਲਾਈ ਕਰੀਏ ਤੇ ਸੇਫ ਹੋਣਾ ਚਾਹੀਦਾ ਜੀ। ਅਸੀਂ ਜੇ ਸਾਡੇ ਲਈ ਕੋਈ ਪਾਲਿਸੀ ਆਉਂਦੀ ਹੈ ਤਾਂ ਉਹਨੂੰ ਪੋਜ਼ਿਟਿਵਲੀ ਲੈ ਕੇ ਅੱਗੇ ਚੱਲੀਏ। ਮਾਨ ਸਾਹਿਬ, ਇਹਦੇ ਨਾਲ ਹੀ ਮੈਂ ਇੱਥੋਂ ਦੀਆਂ ਕੁਝ ਨਵੇਂ ਸਾਲ ਤੇ ਜਿਹੜੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਅਹਿਮ, ਜੇ ਕਹੋ ਤਾਂ ਮੈਂ ਇੱਕ ਮਿੰਟ ਕਰ ਦਿੰਦਾ ਆ
ਜੀ ਜ਼ਰੂਰ ਜੀ, ਤੁਸੀਂ ਤੁਹਾਡਾ ਆਪਣਾ ਸ਼ੋਅ ਹੈ ਜੀ, ਕੈਰੀ ਔਨ।
ਜੀ। ਅੰਟਾਰੀਓ ਗਵਰਨਮੈਂਟ ਨਵੇਂ ਸਾਲ ਤੋਂ ਕੁਝ ਲਾਅ ਲਿਆ ਰਹੀ ਹੈ ਜੀ, ਤੇ ਉਹ ਲਾਅ ਜਿਹੜੇ ਹੈਗੇ ਆ ਮਲਟੀਪਲ ਲਾਅ ਹੈਗੇ ਆ, ਆਪਾਂ ਉਹ ਆਪਣੇ ਸਰੋਤਿਆਂ ਨਾਲ ਸਾਂਝੇ ਕਰ ਦਿੰਨੇ ਆ ਕਿ ਜਿੰਨੇ ਚਾਈਲਡ ਕੇਅਰ ਡੇ ਕੇਅਰ ਚੱਲਦੇ ਹੈਗੇ, ਜਿੱਥੇ ਛੋਟੇ ਬੱਚੇ ਛੱਡਦੇ ਆ ਲੋਕੀ ਆਪਣੇ ਕੰਮਾਂ ਕਾਰਾਂ ਵਾਸਤੇ, ਉਹਨਾਂ ਵਾਸਤੇ ਜਿਹੜਾ ਨਵਾਂ ਲਾਅ ਆ ਰਿਹਾ ਸੇਫ ਅਰਾਈਵਲ ਰੂਲਸ ਹੈਗਾ ਜੀ ਬੱਚਿਆਂ ਵਾਸਤੇ।
ਹੂੰ ਹੂੰ
ਇਹ ਸਕੂਲ ਦੇ ਵਿੱਚ ਪਹਿਲਾਂ ਹੀ ਆ ਚੱਲਦਾ ਹੈ ਕਿ ਜੇ ਬੱਚਾ ਬਾਈ ਚਾਂਸ ਸਕੂਲ 'ਚ ਨਹੀਂ ਪਹੁੰਚਿਆ, ਪਹਿਲੀ ਗੱਲ ਤੇ ਪੇਰੈਂਟਸ ਨੂੰ ਜ਼ਰੂਰੀ ਹੈ ਕਿ ਉੱਥੇ ਬੱਚਾ ਆਪ ਖੁਦ ਡ੍ਰੌਪ ਕਰਨਾ ਤੇ ਕਨਫਰਮ ਕਰਨਾ ਕਿ ਬੱਚਾ ਅੰਦਰ ਸੇਫ ਚਲੇ ਗਿਆ ਉਸ ਤੋਂ ਬਾਅਦ ਜੇ ਬੱਚਾ ਸਕੂਲ 'ਚ ਨਹੀਂ ਜਾਂਦਾ ਤੇ ਕਾਲ ਆਉਂਦੀ ਆ ਬਕਾਇਦਾ, ਉਹ ਕਾਲ ਨੂੰ ਕਨਫਰਮ ਕਰਨਾ ਜ਼ਰੂਰੀ ਹੁੰਦਾ ਕਿ ਸਾਡਾ ਬੱਚਾ ਐਬਸੈਂਟ ਆ ਜਾਂ ਕੋਈ ਵੀ ਜਿਹੜਾ ਸਿਚੁਏਸ਼ਨ ਹੈਗੀ ਆ, ਉਹਨੂੰ ਕਨਫਰਮ ਕਰਨਾ ਮਾਂ-ਬਾਪ ਵੱਲੋਂ ਜ਼ਰੂਰੀ ਹੁੰਦਾ ਸੇਮ ਪਾਲਿਸੀ ਜਿਹੜੀ ਆ ਹੈਲਥ ਕੇਅਰ ਡੇ ਜਿਹੜੇ ਡੇ ਕੇਅਰ ਹੈਗੇ ਆ ਉਹਨਾਂ ਵਾਲੇ ਵਾਸਤੇ ਲਿਆਂਦੀ ਜਾ ਰਹੀ ਕਿ ਬੱਚਾ ਸੇਫ ਪਹੁੰਚ ਗਿਆ, ਇਹਨੂੰ ਕਨਫਰਮ ਕਰਨਾ, ਜੇ ਨਹੀਂ ਪਹੁੰਚਿਆ ਤੇ ਉਹਦੀ ਇਨਕੁਆਇਰੀ ਜਿਹੜੀ ਆ ਪੇਰੈਂਟਸ ਕੋਲੋਂ ਕਰਨੀ ਕਿ ਬੱਚਾ ਕਿਉਂ ਨਹੀਂ ਪਹੁੰਚਿਆ।
ਜੀ। ਜੀ।
ਇਹਦੇ ਨਾਲ ਹੀ ਕੁਝ ਗੱਲਾਂ ਵਾਪਰੀਆਂ ਸੀ ਕਿ ਕੁਝ ਬੱਚੇ ਹੌਟ ਗਰਮੀ ਦੇ ਵਿੱਚ ਘਟਨਾਵਾਂ ਵਾਪਰੀਆਂ ਸੀ ਕਿ ਅੰਦਰ ਬੱਚੇ ਰਹਿ ਗਏ ਸੀ ਕਾਰਾਂ ਦੇ ਵਿੱਚ ਬੰਦ।
ਹੂੰ
ਇਹੋ ਜਿਹੀਆਂ ਘਟਨਾਵਾਂ ਰੋਕਣ ਵਾਸਤੇ ਵੀ ਸੇਫਗਾਰਡ ਜਿਹੜੇ ਲਿਆਂਦੇ ਜਾ ਰਹੇ ਆ। ਸੋ ਹੋਪ ਸੋ ਗੁੱਡ ਕਿ ਇਹ ਜਿਹੜਾ ਕਾਨੂੰਨ ਹੈ ਛੋਟੇ ਬੱਚਿਆਂ ਦੀ ਸੇਫਟੀ ਵਾਸਤੇ ਹੈਲਪਫੁਲ ਜਿਹੜਾ ਸਹਾਈ ਹੋਏਗਾ। ਇਹਦੇ ਨਾਲ ਹੀ ਟੋ ਟਰੱਕ ਜਿਹੜੇ ਹੈਗੇ ਆ, ਮੋਸਟਲੀ ਜਦੋਂ ਐਕਸੀਡੈਂਟ ਹੁੰਦਾ ਤਾਂ ਉਹਨਾਂ ਵਾਸਤੇ ਵੀ ਕੋਈ ਨਵੇਂ ਲਾਅ ਆ ਰਹੇ ਕਿ ਕਸਟਮਰ ਦੀ ਇੱਕ ਕੰਸੈਂਟ ਲਿਖਤੀ ਤੌਰ ਤੇ ਲੈਣੀ ਜ਼ਰੂਰੀ ਹੋਊਗੀ, ਖਾਸ ਤੌਰ ਤੇ ਜਿੱਥੇ ਐਕਸੀਡੈਂਟ ਹੁੰਦੇ ਆ ਕਿ ਟੋ ਜਿਹੜੀ ਕਾਰ ਆ ਟੋ ਕਰਕੇ ਕਿੱਥੇ ਲੈ ਕੇ ਜਾਈ ਜਾਈ ਜਾਏਗੀ, ਉਹਨੂੰ ਥਾਂ ਦੱਸਣਾ ਜ਼ਰੂਰੀ ਆ ਤੇ ਉਹਦੀ ਕੰਸੈਂਟ ਲੈਣੀ ਕਸਟਮਰ ਦੀ ਜ਼ਰੂਰੀ ਆ ਜੀ।
ਹੂੰ
ਮੋਸਟਲੀ ਲੇਡੀਜ਼ ਨਾਲ ਇਦਾਂ ਵਾਪਰਦਾ ਆ ਕਿ ਲੇਡੀਜ਼ ਨੂੰ ਜਿਹੜੇ ਟੋ ਟਰੱਕ ਵਾਲੇ ਉਹ ਦੱਸਦੇ ਹੈ ਨਹੀਂ ਆ, ਉਸ ਕੋਲੀਜਨ ਸੈਂਟਰ ਤੇ ਲੈ ਜਾਂਦੇ ਆ ਜਿੱਥੇ ਕੋਈ ਹਿਸਾਬ ਕਿਤਾਬ ਹੁੰਦਾ ਆ।
ਵੀ ਵੀ ਲੇਡੀਜ਼ ਆਪਣੀਆਂ ਪੰਜਾਬਣ ਤਾਂ ਰੋਣ ਲੱਗ ਜਾਂਦੀਆਂ, ਰੋਈ ਜਾਂਦੀਆਂ, ਘਰ ਵਾਲਾ ਨਾ ਕੁੱਟੂ ਵੀਰੇ, ਐਂ ਕਰ ਲਾ ਵੀਰੇ, ਕਹਿ ਦੇ, ਉਹ ਜਾਨੂ ਅਗਲਾ ਉਹਦੇ ਭਲਾ ਦਾ ਟੋਹ ਚੱਕ ਕੇ ਲੈ ਜਾਂਦਾ।
ਤੋਂ ਬਾਅਦ ਜੀ ਮਾਨ ਸਾਹਿਬ, ਉਹਨਾਂ ਦੀ ਜਾਣਕਾਰੀ ਵਾਸਤੇ ਆ ਕਿ ਹੁਣ ਜਿਹੜਾ ਟੋ ਟਰੱਕ ਵਾਲੇ ਵਾਸਤੇ ਜ਼ਰੂਰੀ ਹੋਏਗਾ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਕਿ ਉਹਦੀ ਕੰਸੈਂਟ ਲੈਣੀ ਜ਼ਰੂਰੀ ਹੋਊਗੀ ਕਿ ਉਹਦੀ ਕਾਰ ਜਿਹੜੀ ਆ ਕਿੱਥੇ ਲਿਜਾਈ ਜਾਣੀ ਆ, ਸਾਰਾ ਕੁਝ ਦੱਸਣਾ ਬਹੁਤ ਜ਼ਰੂਰੀ ਹੋਏਗਾ ਜੀ।
ਇਹਦਾ ਮਤਲਬ ਮਾਫੀਆ ਘਟੂਗਾ ਜੀ ਬਾਈ, ਟੋਹ ਵਾਲਾ ਮਾਫੀਆ ਜਿਹੜਾ ਵਾ ਉਹ ਘਟੂਗਾ ਆਉਣ ਵਾਲੇ ਸਮੇਂ ਦੇ ਵਿੱਚ, ਇਹਦਾ ਮਤਲਬ।
ਇਹਦੇ ਨਾਲ ਹੀ ਬਿਲਕੁਲ ਫਰਕ ਪਏਗਾ ਜੀ। ਇਹ ਜਿਹੜੇ ਛੋਟੇ ਛੋਟੇ ਜਿਹੜੇ ਲਾਅ ਲਿਆਂਦੇ ਤੇ ਬੜੇ ਅਹਿਮ ਮੈਂ ਮੰਨਦਾ ਇਹਨਾਂ ਨੂੰ, ਆਮ ਲੋਕਾਂ ਦੇ ਜਿਹੜੇ ਕੰਸਰਨ ਸਿੱਧੇ ਤੌਰ ਤੇ ਰੱਖਦੇ ਆ ਜਿਹੜੇ ਲੋਕਾਂ ਦੇ ਜੀਵਨ ਦੇ ਨਾਲ ਜੀ।
ਹੂੰ ਜੀ ਬਾਈ।
ਤੇ ਇਹਦੇ ਨਾਲ ਹੀ ਜਿਹੜੇ ਪੇਸ਼ੈਂਟ ਹਸਪੀਟਲ 'ਚ ਜਾਂਦੇ ਆ ਜੀ ਜਾਂ ਜਿਹੜੇ ਕੁਝ ਹੈਲਥ ਨਾਲ ਸਰਵਿਸ ਜਿਹੜੀਆਂ ਰਿਲੇਟਡ ਹੈਗੀਆਂ ਨੇ, ਉਹਦੇ ਲਈ Ontario Information and Privacy Commissioner ਕੋਲ ਹੁਣ ਅਧਿਕਾਰ ਹੋਏਗਾ ਕਿ ਉਹ ਫਾਈਨ ਕਰ ਸਕਦੇ ਆ ਉਹਨਾਂ ਇੰਡੀਵਿਜੂਅਲ ਵਾਸਤੇ, ਉਹਨਾਂ ਨੂੰ ਜਾਂ ਉਹਨਾਂ ਨੂੰ ਏਜੰਸੀਆਂ ਨੂੰ ਜਾਂ ਕੰਪਨੀਆਂ ਨੂੰ, ਸੰਸਥਾਵਾਂ ਨੂੰ ਫਾਈਨ ਕਰ ਸਕਦੇ ਆ ਜਿਹੜੇ ਜਿਹੜੇ ਪੇਸ਼ੈਂਟਸ ਹੈਗੇ ਆ ਉਹਨਾਂ ਦੀ ਪਰਸਨਲ ਹੈਲਥ ਇਨਫੋਰਮੇਸ਼ਨ ਜੇ ਡਿਸਕਲੋਜ਼ ਕਰਦੇ ਆ ਕਿਸੇ ਅੱਗੇ। ਇਹ ਰੂਲ ਵੈਸੇ ਪਹਿਲਾਂ ਵੀ ਹੈਗਾ ਪਰ ਇਹਨੂੰ ਰੀਸ਼ੇਪ ਕੀਤਾ ਜਾ ਰਿਹਾ ਨਵੇਂ ਰੂਪ ਦੇ ਵਿੱਚ ਤਾਂ ਜੋ ਜਿਹੜੀ ਜਿਹੜੀ ਪ੍ਰਾਈਵੇਸੀ ਆ ਪੇਸ਼ੈਂਟ ਦੀ ਉਹਨੂੰ ਯਕੀਨੀ ਬਣਾਇਆ ਜਾ ਸਕੇ।
ਜੀ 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 ਜੀ
ਇਹਦੇ ਨਾਲ ਹੀ ਬਰੈਂਪਟਨ ਦੇ ਵਿੱਚ ਸੌ ਕੈਮਰੇ ਨਵੇਂ ਜਿਹੜੇ ਆ ਹੁਣ ਲਾਏ ਜਾਣੇ ਆ ਜੀ। ਇਹਦੇ ਵਾਸਤੇ ਪਹਿਲਾਂ ਤੇ ਸਿਟੀ ਦੇ ਨਾਲ ਰਿਲੇਟਡ ਸਾਰੀ ਸਰਵਿਸ ਸੀਗੀ, ਲੇਕਿਨ ਹੁਣ ਇਹਨੂੰ ਆਉਣ ਵਾਲੇ ਸਮੇਂ 'ਚ ਇੰਡੀਪੈਂਡੈਂਟ ਕਰ ਦਿੱਤਾ ਜਾਣਾ ਜੀ।
ਹੂੰ ਹੂੰ
ਇੰਡੀਪੈਂਡੈਂਟ ਤੋਂ ਭਾਵ ਹੈ ਕਿ ਇਹਦੀ ਬਿਲਡਿੰਗ ਲੈ ਲਈ ਗਈ ਆ ਸੈਂਡਲਵੁੱਡ ਤੇ ਇੱਕ ਜਗ੍ਹਾ ਤੇ ਜੀ, ਉਥੇ ਉੱਥੋਂ ਪ੍ਰੋਸੈਸਿੰਗ ਜਿਹੜੀ ਆ ਇਹਦੀ ਕੀਤੀ ਜਾਣੀ ਆ ਪ੍ਰੋਪਰ, ਜਿਹੜੇ ਫਾਈਨ ਵਗੈਰਾ ਟਿਕਟਿੰਗ ਜਿਹੜੀ ਆ ਉਹਦਾ ਜਿੰਨੀ ਪ੍ਰੋਸੈਸਿੰਗ ਹੋਊਗੀ, ਉਹ ਜਿਹੜੇ ਵੀ ਉਲੰਘਣਾ ਕਰਨਗੇ ਉਹਨਾਂ ਨੂੰ ਫਾਈਨ ਜਿਹੜੇ ਆ ਉਸੇ ਟਾਈਮ ਤੇ ਥੋੜੀ ਪ੍ਰੋਸੈਸਿੰਗ ਤੇਜ਼ ਕੀਤੀ ਜਾਊਗੀ ਜੀ। ਤਰਤਾਲੀ ਕੈਮਰੇ ਪਹਿਲਾਂ ਲਿਆਂਦੇ ਗਏ ਸੀਗੇ, ਸੌ ਕੈਮਰੇ ਨਵੇਂ ਈਜਾਦ ਹੋਣੇ ਆ, ਕਿੱਥੇ ਲੱਗਣੇ ਆਉਣ ਵਾਲੇ ਸਮੇਂ 'ਚ ਆਪਾਂ ਦਰਸ਼ਕਾਂ ਨੂੰ ਜਿਹੜਾ ਜ਼ਰੂਰ ਸਾਂਝੇ ਕਰਾਂਗੇ। ਮਾਨ ਸਾਹਿਬ, ਜਿਹੜਾ ਅੱਜ ਦਾ ਵਿਸ਼ਾ ਹੈਗਾ ਆ ਉਹ ਬੜਾ ਅਹਿਮ ਆ, ਪੋਜ਼ਿਟਿਵਲੀ ਲਈਏ ਤੇ ਉਹਨੂੰ ਲੈ ਕੇ ਚੱਲੀਏ ਜੀ ਅੱਗੇ।
ਜੀ ਜੀ
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਜਿਹੜੇ ਫੈਸਲੇ ਐਨ ਆਰ ਆਈ ਭਾਵੇਂ ਕੋਈ ਵੀ ਸਰਕਾਰ ਕਰੇ ਜੀ, ਆਪਾਂ ਨੂੰ ਹਰ ਸਰਕਾਰ ਦੇ ਹਰੇਕ ਫੈਸਲੇ ਨੂੰ ਨਿੰਦਣਾ ਨਹੀਂ ਚਾਹੀਦਾ, ਮੇਰਾ ਮੰਨਣਾ ਆ।
ਜੀ। ਤੇ ਗੁਰਮੁਖ ਬਾਈ, ਕੀ ਚੱਕਰ ਆ ਜਿਹੜੇ ਲੋਕ ਸਾਡੇ ਇਹਨਾਂ ਚੀਜ਼ਾਂ ਚੋਂ ਲੰਘਦੇ ਆ, ਜਿਨ੍ਹਾਂ ਨੇ ਤਾਂ ਇਹ ਪ੍ਰੋਸੈਸ ਚੋਂ ਲੰਘ ਕੇ ਆਪਣਾ ਹੱਕ ਲੈ ਲਿਆ, ਉਹ ਵੀ ਆ ਕੇ ਨਹੀਂ ਅਵੇਅਰ ਕਰਦੇ, ਤੇ ਜਿਨ੍ਹਾਂ ਨਾਲ ਇਹ ਧੱਕਾ ਹੋ ਰਿਹਾ ਉਹ ਵੀ ਨਹੀਂ ਆ ਕੇ ਅਵੇਅਰ ਕਰਦੇ। ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਤੁਸੀਂ ਜਦੋਂ ਆ ਕੇ ਰੇਡੀਓ ਤੇ ਆ ਕੇ ਗੱਲ ਕਰਨੀ, ਮੈਂ ਫਲਾਨੇ ਪਿੰਡ ਤੋਂ ਫਲਾਨਾ ਬੋਲਦਾ, ਮੇਰੇ ਨਾਲ ਇਹ ਹੋ ਰਿਹਾ, ਤੁਸੀਂ ਇੰਨੀ ਕਲਿੱਪ ਹੀ ਭੇਜ ਦਿਓ, ਮੈਂ ਕਹਿੰਦਾ ਤੁਹਾਡੇ ਲੋਕਲ ਐਮਐਲਏ ਦਾ ਰਵੱਈਆ, ਤੁਹਾਡੇ ਲੋਕਲ ਪੁਲਿਸ ਅਫਸਰ ਦਾ, ਤੁਹਾਡੇ ਘਰਦਿਆਂ ਦਾ ਰਵੱਈਆ ਚੇਂਜ ਹੋ ਜਾਣਾ ਵੀ ਭਾਈ ਜੇ ਹੁਣ ਅਸੀਂ ਇਹਨੂੰ ਜਿੰਨਾ ਘੁੱਟਾਂਗੇ ਸਪਰਿੰਗ ਵਾਂਗੂ ਛਾਲ ਮਾਰਨੀ। ਪਰ ਕਈ ਵਾਰੀ ਅਸੀਂ ਅੰਦਰੋਂ ਅੰਦਰ ਹੀ ਕੁੜੀ ਜਾਂਦੇ ਆ, ਸਟ੍ਰੈਸ ਲਈ ਜਾਂਦੇ ਆ, ਨੁਕਸਾਨ ਆਪਦਾ ਹੀ ਕਰਦੇ ਆ, ਜਿਹਦੇ ਵਿੱਚ ਅਗਲਾ ਕਹਿੰਦਾ ਵਧੀਆ ਹੋਇਆ ਵੀ ਦੁਨੀਆ ਤੋਂ ਚਲੇ ਗਿਆ। ਪਰ ਪਤਾ ਨਹੀਂ ਕਿਉਂ ਅਸੀਂ ਆ ਕੇ ਆਪਣੇ ਆਵਾਜ਼ ਨਹੀਂ ਅਸੀਂ ਬੁਲੰਦ ਕਰ ਸਕਦੇ, ਜਦ ਕਿ ਸਾਨੂੰ ਕਰਨੀ ਚਾਹੀਦੀ ਆ।
ਇਹ ਜਿਹੜੀਆਂ ਸਮੱਸਿਆਵਾਂ ਦਾ ਵੱਡਾ ਕਾਰਨ ਹੁੰਦਾ ਇਹੀ ਹੁੰਦਾ ਜੀ, ਆਪਣੀ ਆਵਾਜ਼ ਨੂੰ ਉਠਾਉਣਾ ਨਾ।
ਹੂੰ
ਠੀਕ ਹੈ ਜੀ। ਇਹ ਵੀ ਗੱਲ ਹੈਗੀ ਆ ਨਾਲ, ਜਿੱਦਾਂ ਤੁਸੀਂ ਸ਼ੁਰੂ 'ਚ ਪ੍ਰੋਗਰਾਮ ਕੀਤਾ ਸੀ ਕਿ ਰੂਬੀ ਸੋਤਾ ਹੋਣਾ ਨੇ ਇਦਾਂ ਕੋਈ ਈਮੇਲਸ ਵਗੈਰਾ ਕੀਤੀਆਂ ਨੇ।
ਹੂੰ ਹੂੰ
ਮੈਂ ਨਾਲ ਇਹ ਵੀ ਗੱਲ ਕਹਿਣਾ ਕਿ ਬਹੁਤ ਸਾਰੀ ਡਿਸਕਸ਼ਨ ਜ਼ਰੂਰ ਹੁੰਦੀ ਆ, ਫੋਨਾਂ ਤੇ ਆਪਸ ਵਿੱਚ ਗੱਲਬਾਤ ਵੀ ਹੁੰਦੀ ਆ, ਲੇਕਿਨ ਉਹਨੂੰ ਚੰਗੇ ਤਰੀਕੇ ਨਾਲ ਜਿਹੜਾ ਡਾਕੂਮੈਂਟਰੀ ਕੋਡਡ ਨਹੀਂ ਕੀਤਾ ਜਾਂਦਾ ਆਪਣੀ ਗੱਲ ਨੂੰ ਜਿਹੜੀ ਕਮਿਊਨਿਟੀ ਵੱਲੋਂ, ਸਾਡੀ ਕਮਿਊਨਿਟੀ ਵੱਲੋਂ।
ਜੀ ਜੀ ਹੂੰ
ਜਿੰਨਾ ਚਿਰ ਤੱਕ ਉਹਨੂੰ ਕੋਡਡ ਨਹੀਂ ਕੀਤਾ ਜਾਊਗਾ, ਈਮੇਲ ਜਿਹੜੀਆਂ ਪ੍ਰੋਪਰ ਕਰਕੇ ਨਹੀਂ ਕੀਤਾ ਜਾਊਗਾ, ਉਹ ਅਸੀਂ ਉਹਦੀ ਅਸੀਂ ਜ਼ਿੰਮੇਵਾਰੀ ਤੈਅ ਨਹੀਂ ਕਰ ਸਕਦੇ।
ਹੂੰ
ਨਾ ਅਸੀਂ ਆਪਣੇ ਐਮਪੀਪੀ ਦੀ ਕਰ ਸਕਦੇ ਹਾਂ, ਨਾ ਐਮਪੀ ਦੀ ਕਰ ਸਕਦੇ ਹਾਂ।
ਜੀ ਜੀ
ਜੇ ਨਹੀਂ ਕੋਈ ਕਾਰਵਾਈ ਹੋਏਗੀ ਤਾਂ ਜ਼ਿੰਮੇਵਾਰੀ ਤਾਂ ਹੋਏਗਾ ਨਾ ਜੀ। ਐਟਲੀਸਟ ਅਸੀਂ ਸਾਡੇ ਕੋਲ ਰੈਕੋਰਡ ਤਾਂ ਬੋਲੇਗਾ ਨਾ ਕਿ ਅਸੀਂ ਕੰਪਲੇਂਟ ਕੀਤਾ। ਮਾਨ ਸਾਹਿਬ ਕਰਨਾ ਪੈਂਦਾ ਹਰ ਗੱਲ ਦੇ ਵਿੱਚ।
ਹੂੰ
ਤੇ ਮਾਨ ਸਾਹਿਬ ਕਿਸੇ ਦਿਨ ਵਿਸ਼ਾ ਲੈ ਆਓ, ਆ ਘਿਓ ਵਾਲਾ ਵੀ ਲੈ ਆਓ ਜੀ। ਘਿਓ ਚੋਰੀ ਦਾ ਕਾਫੀ ਹੁਣ ਚਰਚਾ 'ਚ ਆ ਕੰਮ ਜਿਹੜਾ
ਕਹਿੰਦੇ ਜਿਹੜਾ ਖਾਊ ਘਿਓ ਮਰਿਆ ਲਓ ਮਰਿਆ ਲਓ, ਪਤਾ ਨਹੀਂ ਫੇਰ ਕਿਉਂ ਖਾਈ ਜਾਂਦੇ ਆ।
ਜੀ, ਹੱਦੋਂ ਕੰਮ ਵੱਧ ਗਿਆ ਜੀ। ਹੁਣ ਸਟੋਰਾਂ ਦੇ ਵਿੱਚੋਂ ਚੋਰੀਆਂ ਹੋਣ ਦਾ, ਸੈਲਫਾਂ ਤੋਂ ਜਦੋਂ ਦੇ ਸੈਲਫ ਚੈੱਕ ਆਏ ਆ।
ਹੂੰ ਹੂੰ
ਹਾਂਜੀ, ਆਪਣੇ ਸਾਰੇ ਬੰਦੇ ਵਧੀਆ, ਕੁਛ ਇੱਕ ਜਿਹੜੇ ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ, ਪਹਿਲੀ ਗੱਲ ਤੇ ਇਹ ਆ।
ਜੀ ਜੀ ਬਈ ਘਿਓ ਕਿਉਂ ਚੱਕਦੇ ਨੇ, ਕੀ ਕਾਹ ਚ ਪਾਉਂਦੇ ਆ ਘਿਓ ਇਹ?
ਹਾਂਜੀ, ਜਿਹੜੇ ਕੁਛ ਮੈਨੂੰ ਸਮਝ ਨਹੀਂ ਆਉਂਦੀ ਜੀ, ਘਿਓ ਨੂੰ ਬੜਾ ਉੱਡ ਕੇ ਪੈਂਦੇ, ਹਾਰ ਕੇ ਉਹਨਾਂ ਨੇ ਘਿਓ ਵਾਲੇ ਜਿਹੜੇ ਸੈਲਫ ਆ ਉੱਥੇ ਕੈਮਰੇ ਲਾਤੇ ਆ ਜੀ ਉੱਥੇ ਵੀ।
ਕਿਉਂਕਿ ਜਿਹੜੇ ਮਾਹਿਰ ਉਹ ਕਹਿੰਦੇ ਵੀ ਜਿਹੜੇ ਜ਼ਿਆਦਾ ਨਸ਼ਾ ਕਰਦੇ ਆ, ਜਿਹੜੇ ਆਹ ਵੀ ਇੱਥੇ ਤੁਰੇ ਫਿਰਦੇ ਆ ਵੀ ਸਾਨੂੰ ਐਂ ਕਰ ਦੋ, ਉਹ ਘਿਓ ਤਾਂ ਚੱਕਦੇ ਆ ਵੀ ਉਹ ਘਿਓ ਵੱਧ ਖਾਂਦੇ ਆ ਕਿਉਂਕਿ ਸਕਿਨ ਡਰਾਈ ਹੋ ਜਾਂਦੀ ਉਹਨਾਂ ਦੀ ਨਸ਼ੇ ਦੇ ਨਾਲ, ਗਰਮੀ ਪੈ ਜਾਂਦੀ ਆ, ਤੇ ਚੋਰੀ ਵੀ ਉਹੀ ਕਰਦੇ, ਕੋਈ ਕੰਮ ਕਰਨਾ ਨਹੀਂ, ਚੋਰੀਆਂ ਕਰੀ ਜਾਂਦੇ, ਨਾ ਪੁਲਿਸ ਕੁਛ ਕਹਿੰਦੀ ਆ ਨਾ ਵਾਸਤਾ।
ਬਿਲਕੁਲ ਜੀ, ਗਲਫ ਦੇ ਅੰਟਾਰੀਓ ਸਟੋਰ ਚੋਂ ਇੱਕ ਸੌ ਚੁਤਾਲੀ ਟਿੱਕੀਆਂ ਘਿਓ ਦੀਆਂ ਤੇ ਦੇਸੀ ਘਿਓ ਦੇ ਸਤਾਰਾਂ ਡੱਬੇ ਚੋਰੀ ਕਰਕੇ ਆਪਣੇ ਬੰਦੇ ਬਰੈਂਪਟਨ ਦੇ ਸੱਜਣ ਸੀਗੇ, ਨਾ ਤੇ ਮੈਂ ਨਹੀਂ ਲੈ ਰਿਹਾ, ਤੇ ਉਹ ਬੰਦੇ ਹੁਣ ਗ੍ਰਿਫਤ ਵਿੱਚ ਹੈਗੇ ਆ ਜੀ।
ਜੀ
ਤੇ ਆਪਣੀ ਬੇਨਤੀ ਹੈਗੀ ਕਿ ਹੁਣ ਵਾਲਮਾਰਟ ਦੀ ਪਾਲਿਸੀ ਇੱਕ ਨਵੀਂ ਆ ਰਹੀ ਆ ਕਿ ਕਦੇ ਕਦਾਈ ਉਹਨਾਂ ਨੇ ਰੈਂਡਮਲੀ ਬਾਹਰ ਸਟਾਫ ਖਿਲਾਰਿਆ ਕਰਨਾ, ਜਿਹੜਾ ਹੋ ਟੂ ਹੋ ਸੇਮ ਜਿਹੜੀਆਂ ਆਈਟਮਾਂ ਹੈਗੀਆਂ ਉਹ ਉਹਨਾਂ ਨੂੰ ਗਿਣ ਸਕਦਾ, ਜਿੱਥੇ ਇੰਡੀਆ 'ਚ ਕਰਦੇ ਜਿੱਦਾਂ।
ਹੂੰ
ਹਾਂਜੀ, ਜਿੱਦਾਂ ਸਮਾਂ ਇਦਾਂ ਜਿੱਦਾਂ ਦਾ ਲੋਕ ਕਰਨਗੇ ਉਦਾਂ ਦਾ ਹੀ ਫਿਰ ਪਾਲਿਸੀਆਂ ਆ ਜਾਣਗੀਆਂ ਨੇ।
ਹੂੰ ਹੂੰ ਪਰ ਜਦੋਂ ਆਪਾਂ ਇਹ ਖਬਰ ਸ਼ੇਅਰ ਕਰਦੇ ਆ ਜੀ ਨਿੰਦਦੇ ਆਪਦਿਆਂ ਨੂੰ, ਪਰ ਤਿੰਨੇ ਨੌ ਆਪਣੇ ਬੰਦਿਆਂ ਦੇ ਆਏ ਆ, ਉਹਨਾਂ ਦੇ ਏਜ ਵੀ ਉਹਨਾਂ ਦੀ ਕਿਸੇ ਦੀ ਚਾਲੀ ਸਾਲ ਆ, ਪੰਤਾਲੀ।
ਤੇ ਉਹੀ ਮੈਂ ਤੇ ਇਹ ਗੱਲ ਕਹਿ ਰਿਹਾ ਜੀ, ਫਿਰ ਹੁਣ ਕੀ ਕੀਤਾ ਜਾਵੇ? ਅਸੀਂ ਤਾਂ ਚਾਹੁੰਦੇ ਚੰਗੀਆਂ ਖਬਰਾਂ ਦਈਏ, ਵਧੀਆ ਖਬਰਾਂ ਦਈਏ, ਪਰ ਜਦੋਂ ਜੋ
ਹੂੰ ਬਾਈ ਕਈ ਬੰਦੇ ਦੱਸਿਓ ਗੁਰਮੁਖ ਬਾਈ, ਕਈ ਬੰਦੇ ਮੈਨੂੰ ਇਹ ਦੱਸ ਦਿੰਦੇ, ਕਹਿੰਦੇ ਵੀ ਕਈ ਲੋਕ ਜਿਹੜੇ ਸ਼ਰਾਬ ਪੀਂਦੇ ਆ ਜਾਂ ਕੁਛ, ਕਹਿੰਦੇ ਜਿਹੜੇ ਹੋਮਲੈਸ ਇਹਨਾਂ ਕੋਲ ਜਾਂਦੇ ਆ ਵੀ ਇਹ ਕਾਫੀ ਉਹਨਾਂ ਨੂੰ ਸ਼ਰਾਬ ਦਿੰਦੇ। ਮੈਂ ਇਹਨਾਂ ਕੋਲ ਕਿੱਥੋਂ ਆਉਂਦੀ ਆ? ਹੁਣ ਆਪੇ ਸਮਝ ਲਓ ਵੀ ਕਿੱਥੋਂ ਆਉਂਦੀ ਆ।
ਜਾਂ ਬਿਲਕੁਲ, ਸੋ ਲੋੜ ਆ ਜੀ ਸੇਵ ਕਰਨ ਦੀ ਆਪਣੇ ਆਪ ਨੂੰ। ਇਦਾਂ ਆਪਣੇ ਜਿਹੜਾ ਫਿਊਚਰ ਖਰਾਬ ਕਰਨ ਵਾਲੀ ਗੱਲ ਹੈ। ਦੇਖੋ, ਕਾਨੂੰਨ ਕੁਛ ਕਰੇ ਨਾ ਕਰੇ, ਪਰ ਮੇਰਾ ਇਹ ਮੰਨਣਾ ਹੈਗਾ ਕਿ ਤੁਹਾਡੀ ਇਮੇਜ ਕਿੰਨੀ ਖਰਾਬ ਹੁੰਦੀ ਹੈ ਜੀ ਬੰਦੇ ਦੀ।
ਹੂੰ ਸਹੀ ਗੱਲ ਆ।
ਮੈਨੂੰ ਤਾਂ ਇਹ ਤਾਂ ਇਹ ਇਹ ਗੱਲ ਸੋਚ ਕੇ ਹੀ ਕੰਬਣੀ ਛਿੜ ਜਾਂਦੀ ਕਿ ਜਦੋਂ ਬੰਦੇ ਦਾ ਨਾਂ ਘਿਓ ਚੋਰੀ ਚ ਆਊਗਾ ਤੇ ਜਾਂ ਇਦਾਂ ਦੀਆਂ ਛੋਟੀਆਂ ਮੋਟੀਆਂ ਚੋਰੀਆਂ ਚ ਆ ਜਾਂਦਾ ਹੈ।
ਇੱਕ ਇੱਕ ਗੁਰਮੁਖ ਬਾਈ, ਘਿਓ ਚੋਰੀ, ਇੱਕ ਤੁਸੀਂ ਦੇਖਣਾ ਆਪਣੇ ਗਰੋਸਰੀ ਸਟੋਰਾਂ ਦੇ ਵਿੱਚ ਕਈ ਲੋਕ ਜੇ ਤਾਂ ਲੈਣੇ ਆ ਅੰਗੂਰ, ਉਹ ਵੀ ਖਾ ਕੇ ਦੇਖਣਾ ਇੱਕ, ਜੇ ਲੈਣੇ ਬਦਾਮ ਉਹ ਵੀ ਖਾ ਕੇ ਦੇਖਣਾ, ਜੇ ਲੈਣੇ ਆ ਮੈਂਗੋ ਉਹ ਵੀ ਛਿੱਲ ਕੇ ਦੇਖਣੇ ਮਿੱਠੇ ਕਿ ਨਹੀਂ। ਜਦ ਕਿ ਇਹ ਵੀ ਕੰਮ ਆਪਾਂ ਕਰ ਨਹੀਂ ਸਕਦੇ, ਪਰ ਇਹ ਵੀ ਕਰੀ ਜਾਂਦੇ, ਕੀ ਕਰੀਏ?
ਬਿਲਕੁਲ ਬਿਲਕੁਲ। ਸੋ ਲੋੜ ਆ ਆਪਣੇ ਆਪ ਨੂੰ ਸੇਵ ਕਰਨ ਦੀ, ਆਪਣੀ ਇਮੇਜ ਨੂੰ ਸੇਵ ਕਰਨ ਦੀ, ਤੇ ਜਿਹੜੀ ਕੋਈ ਪਾਲਿਸੀ ਆਉਂਦੀ ਹੈ ਜੀ ਉਹਨੂੰ ਵੀ ਪੋਜ਼ਿਟਿਵਲੀ ਲੈ ਕੇ ਆਪਾਂ ਚੱਲੀਏ। ਕਦੇ ਕਦਾਈ ਜਿਹੜਾ ਆਪਣਾ ਦਿਮਾਗਾਂ ਨੂੰ ਆਪਾਂ ਪੋਜ਼ਿਟਿਵ ਵੀ ਰੱਖੀਏ ਹਰ ਗੱਲ ਦੇ ਉੱਪਰ ਵੀ ਹਾਂ, ਇਸ ਚੀਜ਼ ਨੂੰ ਅਜਮਾ ਕੇ ਚੱਲਣਾ ਚਾਹੀਦਾ।
ਹੂੰ
ਤੇ ਮਾਨ ਸਾਹਿਬ ਧੰਨਵਾਦ, ਤੁਸੀਂ ਕੰਟੀਨਿਊ ਕਰੋ, ਮੈਂ ਸੁਣਦਾ ਜੀ ਪ੍ਰੋਗਰਾਮ।
Thank you by ਜੀ, thank.